ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਫਰੀ ਉਜਵਲ ਗੈਸ ਕਨੈਕਸ਼ਨ ਵਿਤਰਣ ਮੇਲਾ ਲਗਾਇਆ ਗਿਆ, ਜਿਹਦੇ ਵਿੱਚ ਪੂਨਮ ਧਵਨ ਤੇ ਨਿਤੀਸ਼ ਧਵਨ ਦਾ ਬਹੁਤ ਹੀ ਮਹੱਤਵਪੂਰਨ ਯੋਗਦਾਨ ਰਿਹਾ, ਜੋ ਕਿ ਜ਼ਿਲ੍ਹਾ ਸਚਿਵ ਯੁਵਾ ਭਾਜਪਾ ਲੁਧਿਆਣਾ ਦੇ ਨੇ।
ਕੈਂਪ ਲਗਾਇਆ, ਜਿਸ ਦੇ ਵਿੱਚ ਸਾਡੇ ਭਾਰਤੀ ਵਿਦਿਆ ਮੰਦਰ ਦੇ ਸਾਡੇ ਵਾਈਸ ਅਮਿਤ ਡੋਗਰਾ ਜੀ ਦਾ ਵੀ ਸਨਮਾਨ ਕਰਨਗੇ ਨਿਤਿਸ਼ ਜੀ।
बेटे को बाहर नहीं जाने देती, समाज सेवा में काम नहीं करने देती। लेकिन ये सारा श्रेय, चाहे जो काम जो है वो हमारा छोटा भाई नीतीश कर रहा है, लेकिन उसका जितना भी श्रेय जाता है उनकी माता जी को जाता है, जिन्होंने इतने अच्छे संस्कार दिए कि आज उनका बच्चा जो है समाज सेवा में लगा हुआ है। आज के डेट में अपना घर चलाना इतना मुश्किल है और जो लड़का अपने माता पिता का आशीर्वाद लेकर निकला है और आज वो सेवा के रूप में आज यहाँ पर विराजमान है। हमारे अपने मोहल्ले के जितने भी लोग हैं उनको अपना परिवार मानकर उनकी सेवा में लगा हुआ है। तो मेरा भी सबसे निवेदन है कि जितना भी हो इस परिवार की ऊर्जा को खत्म नहीं होने देना है और बढ़ाना है। इसी के साथ मैं विराम देता हूँ। नैना जी।
ਇੱਕ ਕੋਈ ਆਸ਼ੂ ਸ਼ਰਮਾ ਹੈਗਾ, ਆਸ਼ੂ ਸ਼ਰਮਾ ਦਾ ਸਿਲੰਡਰ ਵੀ ਹੈਗਾ।
ਹਾਂਜੀ ਸਰ, ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ ਵਾ, ਕਿਹੜੇ ਵਿਸ਼ਿਆਂ ਤੇ ਕਿਹੜਾ ਕੈਂਪ ਸੀ?
ਅੱਜ ਵਾਰਡ ਨੰਬਰ 93 ਦੇ ਵਿੱਚ ਸਾਡੇ ਭਾਰਤੀ ਜਨਤਾ ਯੁਵਾ ਮੋਰਚਾ ਦੇ ਜ਼ਿਲ੍ਹਾ ਉਪ ਪ੍ਰਧਾਨ ਨਿਤੀਸ਼ ਧਵਨ ਜੀ ਵੱਲੋਂ ਉਜਵਲ ਯੋਜਨਾ ਤਹਿਤ ਇੱਕ ਕੈਂਪ ਲਗਾਇਆ ਗਿਆ ਸੀ, ਜਿਸ ਦੇ ਵਿੱਚ ਸਾਡੇ ਜ਼ਿਲ੍ਹਾ ਯੁਵਾ ਮੋਰਚਾ ਦੇ ਪ੍ਰਧਾਨ ਰਵੀ ਬਤਰਾ ਜੀ, ਸਾਡੇ ਮੰਡਲ ਦੇ ਪ੍ਰਧਾਨ ਗੌਰਵ ਅਰੋੜਾ ਜੀ, ਸਾਡੇ ਜ਼ਿਲ੍ਹੇ ਦੇ ਸੈਕਟਰੀ ਅਭੈ ਡੋਗਰਾ ਜੀ, ਸਾਡੇ ਬਹੁਤ ਸਤਿਕਾਰਯੋਗ ਸਾਡੇ ਸਮਾਜ ਸੇਵਕ ਹਿਮਾਚਲ ਪਰਿਵਾਰ ਸੰਗਠਨ ਦੇ ਪ੍ਰਧਾਨ ਔਰ ਸਾਡੇ BVM school ਦੇ ਵਾਈਸ ਪ੍ਰਿੰਸੀਪਲ ਛੋਟੇ ਵੀਰ ਰਜੇਸ਼ ਰਤਨ ਭਾਰਦਵਾਜ ਜੀ, ਸਾਡੇ ਯੁਵਾ ਮੋਰਚਾ ਜਨਰਲ ਸੈਕਟਰੀ ਸਾਹਿਬਾਨ ਔਰ ਬਹੁਤ ਸਾਰੇ ਸਾਡੇ ਵੀਰਾਂ ਨੇ ਇੱਥੇ ਆ ਕੇ ਯੋਜਨਾ ਦਾ ਲਾਭ ਉਠਾਇਆ ਹੈ। ਔਰ ਨਿਤੀਸ਼ ਧਵਨ ਜੀ ਵੱਲੋਂ ਤਕਰੀਬਨ 50 ਦੇ ਕਰੀਬ ਅੱਜ ਲਾਭਪਾਤਰੀਆਂ ਨੂੰ ਇੱਥੇ ਲਾਭ ਪਹੁੰਚਾਇਆ ਗਿਆ ਹੈ। ਜਿਸ ਤਰ੍ਹਾਂ ਨਿਤੀਸ਼ ਧਵਨ ਜੀ ਸਾਡੀ ਪਾਰਟੀ ਦਾ ਕੰਮ ਕਰ ਰਹੇ ਨੇ ਔਰ ਬੜੀ ਖੁਸ਼ੀ ਹੋ ਰਹੀ ਹੈ। ਔਰ ਜਿਸ ਤਰ੍ਹਾਂ ਲੋਕਾਂ ਨੂੰ ਲਾਭ ਪਹੁੰਚ ਰਿਹਾ ਹੈ, ਲੋਕਾਂ ਨੇ ਮਨ ਬਣਾ ਲਿਆ ਵੀ ਤੀਸਰੀ ਵਾਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣਾ। ਮੈਂ ਬਹੁਤ ਬਹੁਤ ਧੰਨਵਾਦੀ ਨਿਤੀਸ਼ ਜੀ ਦਾ, ਇਸੇ ਤਰ੍ਹਾਂ ਹੀ ਕੰਮ ਕਰਦੇ ਰਹਿਣ।
ਅੱਜ ਸਾਡੇ ਭਰਾ ਨਿਤੀਸ਼ ਧਵਨ ਵੱਲੋਂ ਉਜਵਲ ਯੋਜਨਾ ਦੇ ਤਹਿਤ ਸਿਲੰਡਰਾਂ ਦਾ ਕੈਂਪ ਲਗਾਇਆ ਗਿਆ ਸੀਗਾ, ਜਿਸ ਵਿੱਚ 50 ਦੇ ਕਰੀਬ ਸਿਲੰਡਰ ਵੰਡੇ ਗਏ ਆ। ਤੇ ਮੈਂ ਨੀਤੀਸ਼ ਜੀ ਨੂੰ, ਡੋਗਰਾ ਜੀ, ਭਾਰਦਵਾਜ ਜੀ, ਮੇਰੇ ਨਾਲ ਸਾਹਿਲ ਦੁੱਗਲ ਤੇ ਮੇਰੀ ਟੀਮ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਆ। ਮੇਰਾ ਭਰਾ ਐਨੀ ਵੀ ਤੁਸੀਂ ਇੱਦਾਂ ਹੀ ਡਟ ਕੇ ਕੰਮ ਕਰੋ। ਆਪਾਂ ਲੀਡਰ ਤਾਂ ਹੈਗੇ ਆ, ਲੇਕਿਨ ਨਾਲ ਆਪਾਂ ਸੋਸ਼ਲ ਜਿਹੜੀ ਐਕਟੀਵਿਟੀ ਆ ਉਹਨੂੰ ਪੂਰੀ ਤਰ੍ਹਾਂ ਨਿਭਾਈਏ ਤੇ ਲੋਕਾਂ ਦੇ ਜਨ ਕਲਿਆਣ ਲਈ ਆਪਾਂ ਕੰਮ ਕਰੀਏ ਤੇ ਜਨਤਾ ਤੱਕ ਜੋ ਮੋਦੀ ਦੀ ਯੋਜਨਾ ਆ ਉਹ ਗਰਾਊਂਡ ਤੱਕ ਪਹੁੰਚਾਈਏ। ਉਸ ਤਹਿਤ ਮੈਂ ਨੀਤੀਸ਼ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਸਾਡਾ ਭਰਾ ਡਟ ਕੇ ਕੰਮ ਕਰ ਰਿਹਾ ਆਪਣੇ ਵਾਰਡ ਦੇ ਵਿੱਚ ਤੇ ਇਹਨਾਂ ਦੇ ਉਹਨੂੰ ਲੋਕਾਂ ਤੱਕ ਪਹੁੰਚਾਓ।
ਤੇ ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਵੀ ਇੱਦਾਂ ਹੀ ਲੱਗੇ ਰਹੋ, ਜੋ ਜੋ ਅੱਗੇ ਯੋਜਨਾ ਆਊਗੀ ਤੇ।
ਕਿੰਨੇ ਸਮੇਂ ਤੋਂ ਇਹ ਕੰਮ ਚੱਲ ਰਿਹਾ?
ਇਹ ਸਮੇਂ ਨੂੰ ਤਾਂ ਜੀ ਦੇਖੋ, ਜਦੋਂ ਦੇ ਮੋਦੀ ਦੀ ਯੋਜਨਾ ਸ਼ੁਰੂ ਹੋਈ ਉਹ ਤੋਂ ਲੱਗੇ ਹੋਏ ਆ, ਲੇਕਿਨ ਅਲੱਗ-ਅਲੱਗ ਵਾਰਡਾਂ ਦੇ ਵਿੱਚ ਜਿੱਦਾਂ ਜਿੱਦਾਂ ਪਾਰਟੀ ਦਾ ਮਤਲਬ ਆਦੇਸ਼ ਆਉਂਦੇ ਆ, ਉਸ ਹਿਸਾਬ ਨਾਲ ਸਾਰੇ ਕੰਮ ਕਰ ਰਹੇ ਆ। ਨੀਤੀਸ਼ ਜੀ ਤਾਂ ਪਹਿਲੇ ਹੀ ਬਹੁਤ ਵਾਰਡ ਦੇ ਵਿੱਚ ਐਕਟਿਵ ਨੇ, ਇਹ ਲੋਕਾਂ ਤੱਕ ਇਹਨਾਂ ਦਾ ਬਹੁਤ ਮਤਲਬ ਪਹਿਚਾਣ ਆ ਲੋਕਾਂ ਦੇ ਵਿੱਚ ਇਹਨਾਂ ਦੀ।
ਕਿੰਨੇ ਕੁ ਲੋਕ ਇਸ ਦਾ ਲਾਹਾ ਚੱਕ ਚੁੱਕੇ?
ਹਾਂਜੀ,
ਕਿੰਨੇ ਕੁ ਲੋਕ ਲੋਕ ਇਸ ਟਾਈਮ ਕਿੰਨੇ ਕੁ ਸਿਲੰਡਰ ਲੈ ਗਏ ਤੋਂ?
ਕਿੰਨੇ ਕੁ ਲੋਕ ਇਸ ਦਾ ਲਾਹਾ ਚੁੱਕ
50 ਦੇ ਕਰੀਬ ਲੈ ਗਏ ਜੀ ਸਿਲੰਡਰ। ਤੇ ਮੈਂ ਮਤਲਬ ਹੋਰ ਵੀ ਸਾਡੇ ਕੈਂਪ ਲਗਾਤਾਰ ਚੱਲ ਰਹੇ, ਹੋਰ ਵੀ ਇਹਨਾਂ ਨੇ ਫਾਰਮ ਭਰੇ ਆ, ਆਉਣ ਵਾਲੇ ਟਾਈਮ 'ਤੇ ਜਿਨ੍ਹਾਂ ਦੇ ਰਹਿ ਗਏ ਜੀ ਉਹਨਾਂ ਨੂੰ ਵੀ ਮਿਲ ਜੂਗੇ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਸਕੀਮਾਂ ਨੇ?
ਇਸ ਤੋਂ ਇਲਾਵਾ ਆਯੁਸ਼ਮਾਨ ਆ, ਆਪਣਾ ਮਜ਼ਦੂਰ ਕਾਰਡ ਬਣਦੇ ਆ, ਹੋਰ ਵੀ ਆ ਟੋਇਲਟ ਵਾਲੀਆਂ ਆ, ਆਪਣਾ ਜਿਹੜੇ ਮੋਦੀ ਦੀ ਘਰ ਘਰ ਜਿਹੜਾ ਉਹ ਮਤਲਬ ਬਹੁਤ ਯੋਜਨਾ ਚੱਲਦੀਆਂ ਜੀ। ਵਿਸ਼ਵਕਰਮਾ ਯੋਜਨਾ ਚੱਲਦੀ ਹੈ, ਜਿਹਦੇ ਹੁਣ ਅਸੀਂ ਫਾਰਮ ਭਰੇ ਆ ਤੇ ਉਹ ਵੀ ਮਤਲਬ ਇੱਕ ਮਹੀਨੇ ਦੇ ਵਿੱਚ ਉਹਨਾਂ ਦੀ ਜਿਹੜੀ ਟ੍ਰੇਨਿੰਗ ਆ, ਟ੍ਰੇਨਿੰਗ ਤੋਂ ਬਾਅਦ ਉਹਨਾਂ ਨੂੰ 1-1 ਲੱਖ ਰੁਪਏ ਦਾ ਲਾਭ ਮਿਲੂਗਾ ਜੀ। ਤੇ ਉਹਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਲੋਕ ਆ ਜਿਹੜੇ ਗਰੀਬ ਆ, ਉਹਨਾਂ ਲਈ ਮੋਦੀ ਜੀ ਨੇ ਯੋਜਨਾ ਲਿਆਂਦੀ। ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਦਾ ਤੁਹਾਡੇ ਰਾਹੀਂ ਵੀ ਜਿਹੜੀ ਵਿਸ਼ਵਕਰਮਾ ਯੋਜਨਾ, ਉਹਦਾ ਲਾਭ ਲਓ, ਉਹਦਾ ਫਾਰਮ ਭਰੋ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਵੀ ਵਿਸ਼ਵਕਰਮਾ ਯੋਜਨਾ ਦਾ ਲਾਭ ਲਓ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਆ? ਯੂਥ ਕਾਫੀ ਤੁਹਾਡੇ ਨਾਲ ਚੱਲ ਰਿਹਾ ਤੇ ਸਮਾਜ ਸੇਵਾ ਵੀ ਕਰ ਰਿਹਾ ਤੁਹਾਡੇ ਕਾਫੀ ਪਹੁੰਚਣ ਦੇ।
ਦੇਖੋ, ਜਦੋਂ ਮੈਂ ਪ੍ਰਧਾਨ ਲੱਗਿਆ ਸੀ ਜੀ, ਮੈਂ ਪ੍ਰਧਾਨ ਤੋਂ ਮੈਂ ਕਿਹਾ ਜੀ ਪ੍ਰਧਾਨ ਆਪਾਂ ਬਾਅਦ 'ਚ, ਪਹਿਲੇ ਆਪਾਂ ਸੋਸ਼ਲ ਵਰਕਰ ਆ ਜੀ। ਠੀਕ ਹੈ ਜੀ, ਜੇ ਆਪਾਂ ਲੋਕਾਂ ਦੀ ਸੇਵਾ ਕਰਾਂਗੇ, ਪ੍ਰਧਾਨ ਮੰਤਰੀ ਦੇ ਸਖਤ ਆਦੇਸ਼ ਆ ਵੀ ਤੁਸੀਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੇ ਕੰਮ ਕਰੋ। ਸਭ ਤੋਂ ਵੱਡੀ ਗੱਲ ਮੋਦੀ ਦੀ ਇਹ ਆ ਵੀ ਜਿਹੜਾ ਲਾਸਟ ਦੇ ਵਿੱਚ ਰਹਿ ਜਾਂਦਾ ਨਾ, ਉਹਦੇ ਤੱਕ ਪਹੁੰਚੋ। ਤੁਸੀਂ ਦੇਖੋ, ਪਹਾੜਾਂ ਦੇ ਵਿੱਚ ਜਿਹੜਾ ਇੱਕ ਪਹਾੜੀ ਦੀ ਚੋਟੀ ਤੇ ਇੱਕ ਪਰਿਵਾਰ ਵੀ ਰਹਿੰਦਾ ਸੀ, ਮੋਦੀ ਜੀ ਨੇ ਕਿਹਾ ਸੀ ਉਹਨਾਂ ਤੱਕ ਵੀ ਲਾਈਟ ਪਹੁੰਚਾਉਣੀ ਆ। ਉਹਨਾਂ ਦੇ ਤਹਿਤ ਤੇ ਉਹਨਾਂ ਦੀ ਸੋਚ ਤੇ ਚੱਲਦੇ ਹੋਏ ਅਸੀਂ ਗਰਾਊਂਡ ਦੇ ਉੱਤੇ ਪੂਰੀ ਤਰ੍ਹਾਂ ਉਤਰੇ ਹੋਏ ਹਾਂ ਤੇ ਲੋਕਾਂ ਦੇ ਕੰਮ ਕਰ ਰਹੇ ਹਾਂ ਜੀ।
ਅੱਛਾ ਪ੍ਰਧਾਨ ਜੀ, ਹੁਣ ਕਿਸਾਨ ਕਾਫੀ ਗਏ ਹੋਏ ਨੇ ਇੱਥੋਂ, ਧਰਨਾ ਲੱਗਿਆ ਹੋਇਆ ਦਿੱਲੀ ਤੇ ਮੰਗਾਂ ਹੈਗੀਆਂ ਮੋਦੀ ਸਾਹਿਬ ਕੋਲ, ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਇਹ ਵੀ ਸੁਲਝਾਈ ਲੈਣਾ ਜੀ ਸੈਂਟਰ ਨੇ, ਕਿਸਾਨ ਵੀ ਸਾਡੇ ਆ। ਅਸੀਂ ਇਹਨੂੰ ਮਿਲ ਜੁਲ ਕੇ, ਮੈਂ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਮਿਲ ਜੁਲ ਕੇ ਇਹਨੂੰ ਸੁਲਝਾਈਏ ਤਾਂ ਕਿ ਪੰਜਾਬ ਦੇ ਵਿਕਾਸ ਦੇ ਵਿੱਚ ਤੇ ਪੰਜਾਬ ਦਾ ਨਾਮ ਹਮੇਸ਼ਾ ਉੱਚਾ ਰਹੇ, ਕਿਉਂਕਿ ਅਸੀਂ ਪੰਜਾਬੀ ਪੰਜਾਬ 'ਚ ਰਹਿੰਦੇ ਹਾਂ ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ ਮਿਲ ਜੁਲ ਕੇ ਇਹਨੂੰ ਆਪਾਂ ਅੱਗੇ ਕਰੀਏ।
ਜਿਹੜੇ ਆਉਣ ਵਾਲੇ ਐਮਪੀ ਇਲੈਕਸ਼ਨ ਆ ਰਹੇ ਆ, ਉਹਨਾਂ ਤੋਂ ਪਹਿਲਾਂ ਪਹਿਲਾਂ ਇਹਨਾਂ ਦਾ ਮਸਲਾ ਹੱਲ ਹੋਏਗਾ?
ਦੇਖੋ, ਉਮੀਦ ਆ ਜੀ ਵੀ ਇਹ ਹੋਣਾ ਚਾਹੀਦਾ ਤੇ ਅਸੀਂ ਬੇਨਤੀ ਕਰਦੇ ਹਾਂ ਜੀ ਵੀ ਇਹ ਜਲਦੀ ਜਲਦੀ ਸੁਲਝੇ।
ਇਹਨਾਂ ਦੇ ਵਾਰਡ ਵਿੱਚੋਂ ਕੀ, ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ ਅੱਜ ਦੇ ਦਿਨ ਤੇ?
ਇਹਨਾਂ ਦੇ ਵਾਰਡ ਵਾਸੀਆਂ ਨੂੰ ਪਤਾ ਹੀ ਹੈ ਜੀ, ਸਾਡਾ ਭਰਾ ਪੂਰੀ ਮਿਹਨਤ ਕਰਦਾ ਜੀ ਤੇ ਡਟ ਕੇ ਇਹ ਕੰਮ ਕਰੂਗਾ। ਜੋ ਲੋਕ ਜੋ ਪਾਰਟੀ ਨੇ ਸੇਵਾ ਲਾਊਗੀ, ਇਹ ਨਿਭਾਉਣ ਨੂੰ ਤਿਆਰ ਖੜ੍ਹੇ ਆ ਜੀ।
ਤੇ ਮੈਂ ਬੀਜੇਪੀ ਯੁਵਾ ਮੋਰਚਾ ਦੇ ਵਿੱਚ ਜ਼ਿਲ੍ਹੇ ਦਾ ਸਚਿਵ ਹੈਗਾ। ਅੱਜ ਪ੍ਰਧਾਨ ਰਜਨੀਸ਼ ਧੀਮਾਨ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅਸੀਂ ਇੱਥੇ ਵਾਰਡ ਨੰਬਰ 93 ਦੇ ਵਿੱਚ ਸਿਲੰਡਰ ਦਾ ਵਿਤਰਨ ਕੀਤਾ ਹੈਗਾ, ਜੋ ਕਿ ਪੂਨਮ ਧਵਨ ਜੀ ਦੇ ਪ੍ਰਯਾਸਾਂ ਦੇ ਬਦੌਲਤ ਹੀ ਇਹ ਹੋਇਆ ਹੈਗਾ। ਤਕਰੀਬਨ ਅਸੀਂ 50 ਦੇ ਯੂਨਿਟ ਸਿਲੰਡਰ ਵੰਡੇ ਹੈਗੇ ਆ ਅੱਜ ਤੇ ਇੱਦਾਂ ਹੀ ਸੇਵਾ ਜਾਰੀ ਰਹੂਗੀ। ਤਕਰੀਬਨ ਤਕਰੀਬਨ 50-60 ਸਿਲੰਡਰ ਸਾਡੇ ਹੋਰ ਵੀ ਪਾਸ ਹੋ ਚੁੱਕੇ ਹੈਗੇ ਆ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਜੀ ਅਰੁਣ ਜੀ ਦਾ, ਜਿਨ੍ਹਾਂ ਦੇ ਸਦਕੇ ਇਹ ਸਾਰਾ ਕੁਝ ਹੋ ਰਿਹਾ ਹੈਗਾ। ਉਹ ਵੀ ਓਨਾ ਕੁ ਇਸ ਕੜੀ ਨਾਲ ਜੁੜੇ ਹੋਏ ਹੈਗੇ ਆ ਜੀ, ਜਿੰਨਾ ਕੁ ਮੋਦੀ ਜੀ ਹੈਗੇ ਆ, ਤੇ ਅਸੀਂ ਅਰੁਣ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ, ਇਹ ਜਿਹੜੀ ਅੱਜ ਫਾਰਮ ਜਿਹੜੇ ਭਰਦੇ ਆ ਤੁਸੀਂ, ਕਿੰਨੇ ਦਿਨ ਲੱਗ ਜਾਂਦੇ ਆ ਇਸ ਫਾਰਮ ਭਰਨ ਤੋਂ ਬਾਅਦ ਵੈਰੀਫਾਈ ਹੋਣ ਨੂੰ?
ਵੈਰੀਫਾਈ ਤਾਂ ਹੋਈ ਜਾ ਰਿਹਾ ਜੀ ਨਾਲ ਦੀ ਨਾਲ, ਕੋਈ ਪ੍ਰੋਸੀਜਰ ਰੁਕ ਨਹੀਂ ਰਿਹਾ ਹੈਗਾ, ਕੰਮ ਬਹੁਤ ਫਾਸਟ ਹੋ ਰਿਹਾ ਹੈਗਾ।
ਤੇ ਤੁਸੀਂ ਆਪਣੇ ਵਾਰਡ ਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਸੇਵਾਵਾਂ ਨਿਭਾਉਂਦੇ ਹੋ?
ਸੇਵਾਵਾਂ ਕਰੀ ਜਾ ਰਹੇ ਹੈਗੇ ਆ ਜੀ, ਜਿੱਥੇ ਲੋਕਾਂ ਨੂੰ ਲੋੜ ਪੈਂਦੀ ਹੈਗੀ ਹੈ, ਚਾਹੇ ਉਹ ਕਿਸੇ ਦੀ ਪਾਈਪ ਟੁੱਟ ਗਈ ਹੈਗੀ ਹੈ, ਸੀਵਰੇਜ ਲੀਕ ਹੈਗਾ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਹੁੰਦਾ ਹੈਗਾ ਤਾਂ ਅਸੀਂ ਕਦੀ ਪਿੱਛੇ ਨਹੀਂ ਹਟਦੇ, ਡਟ ਕੇ ਕਰਦੇ ਹਾਂ ਜੀ।
ਜਿੱਦਾਂ ਸੈਂਟਰ ਦੀਆਂ ਹੋਰ ਬਹੁਤ ਸਾਰੀਆਂ ਸਕੀਮਾਂ ਹੈਗੀਆਂ।
ਹੋਰ ਸਕੀਮਾਂ ਆ ਰਹੀਆਂ, ਹੁਣ ਜਿਹੜੀ ਕਰੰਟ ਚੱਲ ਰਹੀ ਹੈ ਜੀ ਵਿਸ਼ਵਕਰਮਾ ਯੋਜਨਾ, ਤੇ ਉਹਦੇ ਫਾਰਮ ਵੀ ਭਰੇ ਜਾ ਰਹੇ ਹੈਗੇ। ਇਹਦੇ ਵਿੱਚ ਲਾਭਕਾਰੀ ਨੂੰ 5 ਦਿਨਾਂ ਦੀ ਟ੍ਰੇਨਿੰਗ ਦਿੱਤੀ ਜਾਏਗੀ। 5 ਤੋਂ ਲੈ ਕੇ 15 ਦਿਨਾਂ ਦੀ ਟ੍ਰੇਨਿੰਗ ਹੈ, ਜਿਸ ਦੇ ਵਿੱਚ 500 ਰੁਪਏ ਪਰ ਡੇ ਵੀ ਦਿੱਤਾ ਜਾਏਗਾ। ਉਸ ਤੋਂ ਬਾਅਦ ਜਦੋਂ ਉਹਦੀ ਟ੍ਰੇਨਿੰਗ ਕੰਪਲੀਟ ਹੋ ਜਾਏਗੀ, ਉਹਨੂੰ ਸਰਟੀਫਿਕੇਟ ਪ੍ਰੋਵਾਈਡ ਕੀਤਾ ਜਾਏਗਾ, ਪਲੱਸ 15,000 ਰੁਪਏ ਦੇ ਉਹਨੂੰ ਟੂਲ ਦਿੱਤੇ ਜਾਣਗੇ ਤਾਂ ਕਿ ਉਹ ਆਪਣੇ ਕੰਮ ਨੂੰ ਹੋਰ ਐਡਵਾਂਸ ਕਰ ਸਕੇ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜੇ ਕੋਈ ਚਾਹੁੰਦੇ ਹੈਗੇ ਆਪਣਾ ਬਿਜ਼ਨਸ ਕਰਨਾ, ਤਾਂ ਉਹਨਾਂ ਨੂੰ 1 ਲੱਖ ਰੁਪਈਆ 5% ਤੇ ਲੋਨ ਵੀ ਦਿੱਤਾ ਜਾਏਗਾ।
ਉਜਵਲਾ ਯੋਜਨਾ ਦੇ ਅਕੋਰਡਿੰਗ ਅੱਜ ਸਿਲੰਡਰ ਵੰਡੇ ਗਏ ਆ। ਅੱਜ ਕੌਣ ਕੌਣ ਇੱਥੇ ਪਹੁੰਚਿਆ ਭਾਰਤੀ ਜਨਤਾ ਪਾਰਟੀ ਤੋਂ?
ਅੱਜ ਸਾਡੇ ਪੰਜਾਬ ਦੇ ਸਪੋਕਸਪਰਸਨ ਰਜੀਵ ਕਤਨਾ ਜੀ, ਸਾਡੇ ਜ਼ਿਲ੍ਹੇ ਦੇ ਸਚਿਵ ਅਮਿਤ ਡੋਗਰਾ ਜੀ, ਸਾਡੇ ਯੁਵਾ ਮੋਰਚਾ ਦੇ ਪ੍ਰਧਾਨ ਰਵੀ ਬੱਤਰਾ ਜੀ, ਜ਼ਿਲ੍ਹਾ ਯੁਵਾ ਮੋਰਚਾ ਦੇ ਜਨਰਲ ਸੈਕਟਰੀ ਸਾਹਿਲ ਦੁੱਗਲ ਜੀ, ਰਜੇਸ਼ ਰਤਨ ਭਾਰਦਵਾਜ ਜੀ ਜੋ ਕਿ ਹਿਮਾਚਲ ਪਰਿਵਾਰ ਸੰਗਠਨ ਤੋਂ ਨੇ, ਅਤੇ ਗੌਰਵ ਅਰੋੜਾ ਜੀ, ਸਾਡੇ ਮੰਡਲ ਪ੍ਰਧਾਨ ਮਿੰਟੂ ਸ਼ਰਮਾ ਜੀ, ਅਤੇ ਸਾਡੇ ਨਾਲ ਸਾਡੇ ਭਰਾ ਐਨੀ ਬਾਰੀ ਜੀ ਜੋ ਕਿ ਮੇਰੇ ਨਾਲ ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਨੇ, ਹੋਰ ਵੀ ਵੱਖ-ਵੱਖ ਅਹੁਦੇਦਾਰ ਇੱਥੇ ਪਹੁੰਚੇ ਨੇ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਆ? ਆਹ ਜਿਹੜਾ ਯੂਥ ਆ, ਅੱਜ ਦੇ ਟਾਈਮ ਦੇ ਵਿੱਚ ਕਾਫੀ ਜਿਹੜਾ ਇਹ ਲਗਾਓ ਹੋ ਰਿਹਾ, ਇੱਧਰਲੇ ਪਾਸੇ ਨੂੰ ਲੈ ਕੇ ਜਾ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਵੀ ਇੱਕ ਯੂਥ ਹੀ ਹੈਗਾ ਜੀ, ਮੇਰੀ ਉਮਰ 27 ਸਾਲ ਹੈਗੀ ਹੈ ਅਤੇ ਮੇਰਾ ਦਿਲ ਉਦੋਂ ਖੁਸ਼ ਹੁੰਦਾ ਜਦੋਂ ਕਿਸੇ ਬੰਦੇ ਦਾ ਕੋਈ ਕੰਮ ਹੋ ਜਾਂਦਾ ਹੈਗਾ, ਅਤੇ ਇਹ ਸਾਡੀ ਜਵਾਨੀ ਘੱਟੋ ਘੱਟ ਲੋਕਾਂ ਦੇ ਕੰਮ ਆ ਸਕੇ ਜੀ। ਇਸੇ ਲਈ ਕੋਈ ਵੀ ਇੱਦਾਂ ਦਾ ਕੰਮ ਨਾ ਕਰੋ ਜੀ ਜਿਹਦੇ ਨਾਲ ਤੁਹਾਡੇ ਮਾਂ-ਬਾਪ ਜਾਂ ਤੁਹਾਡੇ ਆਂਢ ਗੁਆਂਢ ਵਾਲੇ ਤੁਹਾਨੂੰ ਦੇਖ ਕੇ ਕਹਿਣ ਕਿ ਆਹ ਕਿੱਥੋਂ ਆ ਗਿਆ। ਆਪਣਾ ਡਟ ਕੇ ਆਪਣੀ ਜਵਾਨੀ ਦਾ ਮਾਣ ਮੰਨੋ ਅਤੇ ਇਹ ਲੋਕਾਂ ਦੇ ਕੰਮਾਂ ਦੇ ਵਿੱਚ ਲਿਆਓ ਜਵਾਨੀ ਆਪਣੀ।
ਹਾਂਜੀ ਸਰ।
ਅੱਜ ਵਾਰਡ ਨੰਬਰ 93 ਦੇ ਵਿੱਚ ਨਿਤੀਸ਼ ਧਵਨ ਦੀ ਅਗਵਾਈ ਦੇ ਵਿੱਚ ਇੱਕ ਉਜਵਲਾ ਯੋਜਨਾ ਦਾ ਕੈਂਪ ਲੱਗਿਆ ਹੋਇਆ। ਤੁਸੀਂ ਹੁਣ ਇਹ ਸਵਾਲ ਕਰ ਰਹੇ ਸੀਗੇ ਕਿ ਇਹ ਯੋਜਨਾ ਕਦੋਂ ਤੋਂ ਚੱਲ ਰਹੀ ਹੈ। ਦੇਖੋ ਜੀ, ਇਹ ਯੋਜਨਾ ਉਜਵਲਾ ਯੋਜਨਾ ਪਾਰਟ 2 ਹੈ, ਠੀਕ ਹੈ ਜੀ। ਇਹ ਯੋਜਨਾ ਤਾਂ ਮੋਦੀ ਜੀ ਜਦੋਂ ਪਹਿਲੀ ਸਰਕਾਰ 'ਚ ਆਏ ਸੀ ਉਦੋਂ ਤੋਂ ਸ਼ੁਰੂ ਕੀਤੀ ਹੋਈ ਹੈ ਤੇ ਕਾਫੀ ਲੋਕਾਂ ਨੂੰ ਇਹਦੇ 'ਚ ਸਿਲੰਡਰ ਮਿਲ ਚੁੱਕੇ ਹੈ। ਆ ਮੋਦੀ ਸਰਕਾਰ ਦਾ ਦੂਸਰਾ ਕਾਰਜਕਾਲ ਹੈ, ਉਜਵਲਾ ਯੋਜਨਾ ਪਾਰਟ 2 ਚੱਲ ਰਹੀ ਹੈ, ਹਰ ਘਰ 'ਚ ਸਿਲੰਡਰ ਮਿਲ ਰਿਹਾ। ਅਸੀਂ ਲੁਧਿਆਣੇ ਦੇ ਵਿੱਚ ਜ਼ਿਆਦਾ ਨਾ ਕਹੀਏ ਤੇ ਮੇਰੇ ਕੋਲ ਐਕੂਰੇਸੀ ਤਾਂ ਨਹੀਂ ਮੈਂ ਬੋਲ ਸਕਦਾ, ਪਰ 35 ਤੋਂ 40 ਹਜ਼ਾਰ ਸਿਲੰਡਰ ਅਸੀਂ ਆ 2-3 ਮਹੀਨਿਆਂ 'ਚ ਅਸੀਂ ਡਿਸਟਰੀਬਿਊਟ ਕਰ ਚੁੱਕੇ ਹਾਂ। ਕੈਂਪ ਸਾਡੇ ਬੀਜੇਪੀ ਦਫ਼ਤਰ ਵੀ ਲੱਗਿਆ ਹੋਇਆ, ਉੱਥੇ ਵੀ ਲੋਕੀ ਇਸ ਯੋਜਨਾ ਦਾ ਲਾਭ ਲੈ ਸਕਦੇ ਆ। ਵੱਖ-ਵੱਖ ਵਾਰਡਾਂ 'ਚ, ਵੱਖ-ਵੱਖ ਮੁਹੱਲਿਆਂ ਦੇ ਵਿੱਚ, ਗਲੀ ਗਲੀ ਤੱਕ ਸਾਡਾ ਬੀਜੇਪੀ ਦਾ, ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਦਾ ਇੱਕੋ ਹੀ ਆਦੇਸ਼ ਹੈ ਕਿ ਹਰ ਚੀਜ਼ ਨੂੰ, ਜਿਹੜੀ ਵੀ ਮੋਦੀ ਜੀ ਦੀ ਯੋਜਨਾ ਹੈਗੀ, ਉਹਨੂੰ ਗਰੀਬ ਤੋਂ ਗਰੀਬ ਬੰਦੇ ਕੋਲ ਹਰ ਘਰ ਤੱਕ ਲੈ ਕੇ ਜਾਈਏ। ਔਰ ਉਹਦੇ ਲਈ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਜਿੰਨੀ ਵੀ ਲੀਡਰਸ਼ਿਪ ਹੈ, ਜਿੰਨੇ ਵੀ ਕਾਰਜਕਰਤਾ ਹੈਗੇ ਆ, ਸਾਰੇ ਤਨ ਮਨ ਧਨ ਨਾਲ ਲੱਗੇ ਹੋਏ ਆ। ਹਰ ਜਗ੍ਹਾ ਤੇ ਕੰਮ ਹੋ ਰਿਹਾ, ਚਾਹੇ ਉਜਵਲਾ ਯੋਜਨਾ ਹੈਗੀ ਹੈ, ਵਿਸ਼ਵਕਰਮਾ ਯੋਜਨਾ ਹੈਗੀ ਹੈ, ਜਨਧਨ ਖਾਤੇ ਹੈਗੇ, ਆਯੁਸ਼ਮਾਨ ਕਾਰਡ ਹੈਗੇ, ਉਹ ਤਾਂ ਚਲੋ ਪੰਜਾਬ ਸਰਕਾਰ ਨੇ ਬੰਦ ਹੀ ਕਰਤੇ ਹੈ, ਪਤਾ ਹੀ ਹੋਣਾ ਤੁਹਾਨੂੰ। ਜਿਹੜੀਆਂ ਵੀ ਯੋਜਨਾ ਹੈਗੀਆਂ ਨੇ, ਹਰ ਯੋਜਨਾ ਦਾ ਹਰ ਲਾਭਾਰਥੀ ਨੂੰ ਲਾਭ ਮਿਲ ਰਿਹਾ ਹੈ ਔਰ ਪਾਰਟੀ ਦੇ ਵਲੰਟੀਅਰ ਹਰ ਸਮੇਂ ਇਸ ਚੀਜ਼ ਲਈ ਕੰਮ ਤੇ ਲੱਗੇ ਹੋਏ ਆ, ਵੱਖ-ਵੱਖ ਜਗ੍ਹਾ ਤੇ, ਹਰ ਜਗ੍ਹਾ ਤੇ ਕੈਂਪ ਲੱਗੇ ਹੋਏ।
ਕਿਸਾਨਾਂ ਨੂੰ ਕਿਵੇਂ ਦੇਖਦੇ ਆ? ਬਹੁਤ ਸਾਰੇ ਕਿਸਾਨ ਗਏ ਆ ਉੱਥੇ, ਬਹੁਤ ਤਸ਼ੱਦਦ ਵੀ ਹੋ ਰਿਹਾ, ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀਆਂ, ਤੇ ਕਿਵੇਂ ਦੇਖਦੇ ਇਹਨੂੰ ਤੁਸੀਂ ਵੀ ਕੰਮ ਜਲਦੀ ਲੱਗੇ?
ਦੇਖੋ ਜੀ, ਗੱਲ ਇਹ ਹੈ ਵੀ ਕਿਸਾਨਾਂ ਨਾਲ ਵੀ, ਕਿਸਾਨ ਸਾਡੇ ਭਰਾ ਹੀ ਹੈ, ਕੋਈ ਕਿਸਾਨ ਬਾਹਰੋਂ ਨਹੀਂ ਆਏ ਹੋਏ, ਸਭ ਅਸੀਂ ਇੱਕ ਭਾਈ ਹਾਂ। ਤੇ ਸੈਂਟਰ ਗੌਰਮੈਂਟ ਦੇ ਮਿਨਿਸਟਰ ਦੀਆਂ ਵੀ ਮੈਰਾਥਨ ਮੀਟਿੰਗਾਂ ਚੱਲਦੀਆਂ ਪਈਆਂ, ਜਿਵੇਂ ਵੀ ਅੱਜ ਵੀ ਮੀਟਿੰਗ ਹੈਗੀ ਹੈ, ਕੋਈ ਨਾ ਕੋਈ ਸਿੱਟਾ ਨਿਕਲ ਹੀ ਜਾਣਾ। ਜਦੋਂ ਕਿਸਾਨ ਵੀ ਭਰਾ ਗਏ ਹੋਏ ਆਪਣੀਆਂ ਮੰਗਾਂ ਨੂੰ ਅੱਗੇ ਰੱਖ ਰਹੇ ਆ ਤੇ ਸੈਂਟਰ ਵਾਲੇ ਵੀ ਤਾਂ ਹੀ ਆ ਰਹੇ ਆ, ਕੋਈ ਗੱਲਬਾਤ ਚੱਲਦੀ ਪਈ।
ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਵੀ ਸ਼ਾਂਤੀ ਬਣਾਈ ਰੱਖੇ, ਮਾਹੌਲ ਉੱਥੇ ਠੀਕ ਰਹੇ?
ਆਪਣੇ ਵੱਲੋਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਭਾਈਚਾਰਕ ਸਾਂਝ ਹੈ ਜੀ ਬਣੀ ਰਹੇ ਤੇ ਉਹ ਵੀ ਕਿਸਾਨ ਵੀ ਰਾਜੀ ਖੁਸ਼ੀ ਆਪਣੇ ਘਰ ਵਾਪਸ ਆਉਣ। ਜੋ
ਅੱਛਾ, ਇਹਨਾਂ ਦੇ ਵਾਰਡ ਦੇ ਵਿੱਚ ਹੋਰ ਕਿਹੜੀਆਂ ਕਿਹੜੀਆਂ ਸਕੀਮਾਂ ਦਿੱਤੀਆਂ ਜਾ ਰਹੀਆਂ ਜਿਹੜੀਆਂ ਲਗਾਤਾਰ?
ਸਕੀਮਾਂ ਦੇਖੋ ਜੀ, ਸਾਰੀਆਂ ਸਕੀਮਾਂ ਜਿੰਨੀਆਂ ਵੀ ਹੈਗੀਆਂ ਮੋਦੀ ਜੀ ਦੀਆਂ, ਲਾਭਾਰਥੀ ਕੋਈ ਵੀ ਆਵੇ। ਮੈਂ ਇੱਥੇ ਮੰਚ 'ਤੇ ਵੀ ਕਿਹਾ ਸੀਗਾ ਵੀ ਨਿਤੀਸ਼ ਦਾ ਦਰਵਾਜ਼ਾ 24 ਘੰਟੇ ਖੁੱਲ੍ਹਾ ਹੈ, ਹਰ ਕੰਮ ਕਰ ਰਿਹਾ ਹੈ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਕੋਈ ਵੀ ਲਾਭਾਰਥੀ ਹੈ। ਵੱਖ-ਵੱਖ ਸਕੀਮਾਂ, ਜਿੰਨੀਆਂ ਵੀ ਸਕੀਮਾਂ ਹੈਗੀਆਂ, ਚਾਹੇ ਵਿਸ਼ਵਕਰਮਾ ਯੋਜਨਾ, ਜੋ ਵੀ ਯੋਜਨਾ ਹੈਗੀਆਂ, ਸਾਰੀਆਂ ਯੋਜਨਾ ਦਾ ਇਹਦੇ ਕੋਲ ਬਾਇਓਡਾਟਾ ਹੈਗਾ, ਹਰ ਯੋਜਨਾ ਦਾ ਕੰਮ ਕਰ ਰਿਹਾ ਔਰ ਹਰ ਯੋਜਨਾ ਦੇ ਲਾਭਾਰਥੀ ਨੂੰ ਲਾਭ ਵੀ ਮਿਲ ਰਿਹਾ। ਅਤੇ ਜਿਹੜਾ ਵੀ ਵਾਰਡ ਵਾਸੀ ਕੋਈ ਆਉਣਾ ਜਾਣਾ ਚਾਹੁੰਦਾ ਹੈ, ਉਹ ਮੈਨੂੰ ਨਹੀਂ ਲੱਗਦਾ ਕੋਈ ਪ੍ਰੋਬਲਮ ਹੈਗੀ ਹੈ। ਰਾਤੀ ਦਿਨੇ ਕਈ ਵਾਰੀ ਤਾਂ ਰਾਤ ਨੂੰ 2 ਵਜੇ ਫੋਨ ਆ ਜਾਂਦਾ, ਭਾਜੀ ਆਹ ਕੰਮ ਹੈਗਾ ਜੀ, ਕਿੱਦਾਂ ਕਰੀਏ ਜੀ। ਸੋ ਇਹ ਡੈਡੀਕੇਟਲੀ ਲੱਗਿਆ ਹੋਇਆ।
ਯੂਥ ਨੂੰ ਮੋਟੀਵੇਟ ਕਰਨ ਦੇ ਲਈ ਜਾਂ ਯੂਥ ਨੂੰ ਕਾਮਯਾਬ ਕਰਨ ਦੇ ਲਈ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ ਤੁਸੀਂ?
ਦੇਖੋ,
ਕਿ ਜਿੱਦਾਂ ਹੁਣ ਭਾਈ ਸਾਹਿਬ ਦੀ ਉਮਰ ਦੇਖੀ ਜਾਵੇ ਬੜੀ ਘੱਟ ਆ, ਇਹ ਇੰਨੀ ਘੱਟ ਉਮਰ ਦੇ ਵਿੱਚ ਸਮਾਜਿਕ ਕੰਮਾਂ ਦੇ ਵਿੱਚ ਪੈ ਜਾਣਾ ਤੇ ਸਮਾਜ ਦੇ ਕੰਮ ਕਰਨੇ ਦਿਲੋਂ ਲਗਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹਨੂੰ ਦੇਖ ਕੇ ਮੈਨੂੰ ਆਪਣਾ ਬਚਪਨ ਯਾਦ ਆ ਜਾਂਦਾ। ਜਿਹੜਾ ਬੱਚਾ ਇੱਦਾਂ ਦੇ ਕੰਮਾਂ 'ਚ ਪੈ ਜਾਂਦਾ ਨਾ, ਉਹ ਨਸ਼ਿਆਂ ਵੱਲ ਨਹੀਂ ਜਾਂਦਾ, ਠੀਕ ਹੈ ਜੀ। ਅਤੇ ਜਵਾਨੀ ਨੂੰ ਤਾਂ ਮੇਰਾ ਇਹੀ ਇੱਕ ਸੰਦੇਸ਼ ਕਹਿ ਲਓ, ਸੰਦੇਸ਼ ਹੀ ਦੇ ਸਕਦੇ ਹਾਂ ਕਿ ਬੇਨਤੀ ਵੀ ਹੈਗੀ ਆ ਕਿ ਸਾਰੇ ਨਾ ਦੇਖੋ, ਖੇਡਾਂ 'ਚ ਪ੍ਰਧਾਨ ਮੰਤਰੀ ਜੀ ਨੇ ਹੁਣ ਇੰਨਾ ਬਜਟ ਇਹ ਕੀਤਾ ਹੋਇਆ, ਹਰ ਜਗ੍ਹਾ 'ਤੇ ਪਲੇਅਰ ਹੈਗੇ ਸੈਂਟਰ ਦੇ, ਸਾਡੇ ਸਪੋਰਟਸ ਮਿਨਿਸਟਰ ਅਨੁਰਾਗ ਠਾਕੁਰ ਜੀ ਦਿਨ ਰਾਤ ਲੱਗੇ ਹੋਏ ਆ, ਹਰ ਜਗ੍ਹਾ ਕੰਮ ਹੋ ਰਿਹਾ। ਕੋਈ ਸਪੋਰਟਸ ਨਾਲ ਜੁੜ ਜਾਵੇ, ਕੋਈ ਹੋਰ ਚੀਜ਼ ਨਾਲ ਜੁੜ ਜਾਵੇ, ਵੱਖ ਵੱਖ ਜਗ੍ਹਾ ਫੀਲਡਾਂ 'ਚ ਅਪਰਚੂਨਿਟੀਆਂ ਹੈਗੀਆਂ ਨੇ ਅਤੇ ਇਹ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਯੂਥ ਨੂੰ।
ਅਰੁਣ ਗੈਸ ਦਾ ਕਿੱਦਾਂ ਦਾ ਸਹਿਯੋਗ ਹੈ ਇਹਦੇ ਵਿੱਚ?
ਅਰੁਣ ਗੈਸ ਦਾ ਬਹੁਤ ਸਹਿਯੋਗ ਹੈ ਜੀ। ਅਰੁਣ ਗੈਸ ਜੀ ਨੇ ਦੇ ਸਦਕੇ ਤਾਂ ਅਸੀਂ ਪੂਰੇ ਲੁਧਿਆਣੇ ਦੇ ਵਿੱਚ ਇੰਨੇ ਸਿਲੰਡਰ ਵੰਡੇ ਆ ਜੀ। ਉਹਨਾਂ ਦਾ ਸਹਿਯੋਗ ਜੇ ਨਾ ਹੁੰਦਾ ਤਾਂ ਹੋ ਸਕਦਾ ਅਸੀਂ ਇੰਨਾ ਕਾਮਯਾਬ ਇਹਨੂੰ ਨਾ ਕਰ ਸਕਦੇ।
ਠੀਕ ਹੈ, ਧੰਨਵਾਦ।
ਅਰੁਣ ਜੀ ਦਾ ਤਾਂ ਬਹੁਤ ਬਹੁਤ ਧੰਨਵਾਦ। ਧੰਨਵਾਦ।